Now Punjab ਦੇਖਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਨਰੇਸ਼ ਸ਼ਰਮਾ। ਬਠਿੰਡਾ ਦੇ ਅਸੀਂ ਭਾਈ ਕਨ੍ਹਈਆ ਚੌਂਕ ਖੜ੍ਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਗਿਆ ਤੇ ਅੱਜ 8 ਤਰੀਕ ਹੈ ਜਿਹੜਾ ਸਮਰਥਨ ਦੇ ਰਹੇ ਆ ਕਈ ਸ਼ਹਿਰ ਦੀਆਂ ਨਾਮੀ ਹਸਤੀਆਂ ਤੇ ਯੂਨੀਅਨ ਹੈਗੀਆਂ, ਜਿਸ ਤਰ੍ਹਾਂ ਟੈਕਸੀ ਯੂਨੀਅਨ ਹੋ ਗਈ, ਆੜ੍ਹਤੀ ਐਸੋਸੀਏਸ਼ਨ ਹੋ ਗਈ, ਸਬਜ਼ੀ ਮੰਡੀ ਆੜ੍ਹਤੀ ਹੋ ਗਈ, ਫਰੂਟ ਯੂਨੀਅਨ ਹੋ ਗਈ। ਸਾਰੀਆਂ ਜਥੇਬੰਦੀਆਂ ਅੱਜ ਕਿਸਾਨਾਂ ਦੇ ਸਮਰਥਨ ਦੇ ਵਿੱਚ ਆ, ਹਰ ਸ਼ਹਿਰੀ ਕਿਸਾਨਾਂ ਦੇ ਸਮਰਥਨ ਦੇ ਵਿੱਚ ਆ, ਹਰ ਵਪਾਰੀ ਕਿਸਾਨਾਂ ਦੇ ਸਮਰਥਨ ਦੇ ਵਿੱਚ ਆ। ਹੁਣ ਲੋਕ ਆਪ ਮੁਹਾਰੇ ਹੋ ਗਏ, ਲੋਕ ਆ ਜਿਹੜੇ ਉਹ ਸੜਕਾਂ ਤੇ ਆ ਗਏ। ਦਿੱਲੀ ਦੀ ਇੱਟ ਨਾਲ ਇੱਟ ਵਜਾ ਦੇਣੀ ਹੈ, ਇਹ ਗੱਲ ਕਿਸਾਨਾਂ ਵੱਲੋਂ ਕਹੀ ਜਾ ਰਹੀ ਹੈ। ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਬਠਿੰਡਾ ਦੇ, ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਇਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆ ਜਿਹੜੇ ਭਾਈ ਕਨ੍ਹਈਆ ਚੌਂਕ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਉਹਨਾਂ ਦਾ ਅਸੀਂ ਮੰਚ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਜੀ। ਸੋ ਸਾਡੇ ਵਿੱਚ ਨਰਸਿੰਗ ਵਾਲੀਆਂ ਬੀਬੀਆਂ ਭੈਣਾਂ ਸਾਡੇ ਵਿੱਚ ਸ਼ਾਮਲ ਹੋਈਆਂ ਤੇ 1100 ਰੁਪਇਆ ਇਸ ਮੰਚ ਨੂੰ ਵਿੱਤੀ
ਤੁਹਾਨੂੰ ਹੋਰ ਦੱਸ ਦਈਏ, ਬਠਿੰਡੇ ਦੇ ਪਿਛਲੇ ਦਿਨਾਂ ਦੇ ਵਿੱਚ ਪੈਟਰੋਲ ਪੰਪ ਕਿਸਾਨ ਦਾ ਪੁੱਤ ਵੱਲੋਂ ਫ੍ਰੀ ਡੀਜ਼ਲ ਜਿਹੜਾ ਕਿਸਾਨਾਂ ਨੂੰ ਦਿੱਤਾ ਜਾ ਰਿਹਾ, ਦਿੱਲੀ ਜਾਣ ਵਾਲੇ ਟਰੈਕਟਰ, ਟਰਾਲੀ, ਕਾਰਾਂ, ਜੀਪਾਂ ਉਹਨਾਂ ਲਈ। ਤੇ ਅੱਜ ਇੱਕ ਵੱਡਾ ਹੋਰ ਐਲਾਨ ਕਰ ਦਿੱਤਾ ਬਠਿੰਡਾ ਦੇ ਟੈਕਸੀ ਯੂਨੀਅਨ, ਬਠਿੰਡਾ ਟੈਕਸੀ ਯੂਨੀਅਨ ਵੱਲੋਂ ਜਿਹੜੇ ਵੀਰ ਦਿੱਲੀ ਜਾਣਾ ਚਾਹੁੰਦੇ ਆ ਕਿਸਾਨ, ਉਹਨਾਂ ਲਈ ਟੈਕਸੀਆਂ ਫ੍ਰੀ ਕਰ ਦਿੱਤੀਆਂ। ਇਹ ਵੀ ਇੱਕ ਵੱਡਾ ਐਲਾਨ ਕੀਤਾ ਗਿਆ। ਅਸੀਂ ਗੱਲਬਾਤ ਵੀ ਕਰਦੇ ਹਾਂ, ਇੱਥੇ ਜਿਹੜੇ ਟੈਕਸੀ ਯੂਨੀਅਨ ਦੇ ਭਰਾ ਜਿਹੜੇ ਹੈਗੇ ਇੱਥੇ ਪਹੁੰਚੇ ਆ ਧਰਨੇ ਤੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਜੀ ਜਗਪਿੰਦਰ ਸਿੰਘ ਹੈ ਜੀ ਤੇ ਮੈਂ ਬਠਿੰਡੇ ਜ਼ਿਲ੍ਹੇ ਚੋਂ ਬਠਿੰਡਾ ਯੂਨੀਅਨ ਟੈਕਸੀ ਯੂਨੀਅਨ ਦਾ ਮੈਂਬਰ ਹਾਂ ਜੀ। ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ, ਜੋ ਵੀਰ ਕਿਸਾਨ ਯੂਨੀਅਨ ਦੇ ਨਾਲ ਹੈ, ਉਹ ਦਿੱਲੀ ਧਰਨੇ ਤੇ ਜਾਣਾ ਚਾਹੁੰਦੇ ਆ ਤਾਂ ਸਾਡੀਆਂ ਗੱਡੀਆਂ ਬਾਈ ਜੀ ਯੂਨੀਅਨ ਵੱਲੋਂ ਫ੍ਰੀ ਤੇਲ ਖਰਚੇ ਤੇ ਭੇਜੀਆਂ ਜਾ ਰਹੀਆਂ ਨੇ ਜੀ ਦਿੱਲੀ। ਤੇ ਜਿਸ ਵੀ ਵੀਰ ਨੇ ਜਾਣਾ ਚਾਹੁੰਦਾ ਹੋਵੇ, ਉਹ ਨੰਬਰ ਨੋਟ ਕਰ ਸਕਦਾ, 93566244। ਸਾਡੇ ਨਾਲ ਕੰਟੈਕਟ ਕਰ ਸਕਦਾ ਇਸ ਨੰਬਰ ਤੇ, ਗੱਡੀਆਂ ਫ੍ਰੀ ਦਿੱਤੀਆਂ ਜਾਣਗੀਆਂ ਜੀ ਉਹਨਾਂ ਨੂੰ।
ਬਿਲਕੁਲ ਜੀ, ਸਾਡੇ ਨਾਲ ਜਿਹੜੇ ਟੈਕਸੀ ਯੂਨੀਅਨ ਬਠਿੰਡਾ ਦੇ ਪ੍ਰਧਾਨ ਆ ਤੇ ਇਹਨਾਂ ਨੇ ਐਲਾਨ ਕੀਤਾ, ਜਿਹੜੇ ਵੀਰ ਨੇ ਦਿੱਲੀ ਜਾਣਾ, ਕਿਸਾਨਾਂ ਨੇ ਦਿੱਲੀ ਜਾਣਾ, ਧਰਨੇ ਤੇ ਜਾਣਾ, ਅੰਦੋਲਨ ਦੇ ਵਿੱਚ ਸ਼ਾਮਲ ਹੋਣਾ, ਤਾਂ ਉਹ ਵੀਰ ਇਹਨਾਂ ਦਾ ਨੰਬਰ ਵੀ ਲੈ ਸਕਦੇ ਆ। ਇੱਕ ਵਾਰੀ ਨੰਬਰ ਰਿਪੀਟ ਕਰ ਦਿਓ।
935666 ਜੀ 244 ਜੀ। ਬਾਕੀ ਜੀ ਮੈਂ ਇੱਕ ਤੁਹਾਡੇ ਰਾਹੀਂ ਇੱਕ ਸੇਵਾ ਹੋਰ ਲਾਉਣੀ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ ਭਰਾਵਾਂ ਨੂੰ, ਜੋ ਵੀਰ ਕਿਸਾਨ ਵੀਰ ਦਿੱਲੀ ਗਏ ਹੋਏ ਆ, ਉਹਨਾਂ ਦੇ ਘਰੇ ਕੋਈ ਐਮਰਜੈਂਸੀ ਪੈਂਦੀ ਹੈ, ਸਾਡੇ ਐਸੇ ਨੰਬਰ ਤੇ ਸਾਡੇ ਨਾਲ ਕੰਟੈਕਟ ਕੀਤਾ ਜਾਵੇ ਜੀ। ਆਪਾਂ ਉਹਨਾਂ ਦੀ ਫੁੱਲ ਸਪੋਰਟ ਕਰਾਂਗੇ, ਕੋਈ ਖਰਚਾ ਨਹੀਂ ਲਿਆ ਜਾਣਾ ਜੀ, ਪੂਰੀ ਸੇਵਾ ਕਰਾਂਗੇ ਉਹਨਾਂ ਦੀ। ਜੇ ਮੰਨ ਲਓ ਕੋਈ ਐਮਰਜੈਂਸੀ ਪੈਂਦੀ ਹੈ, ਕੋਈ ਢਿੱਲ ਮੱਸ ਹੈ ਜੀ, ਤਾਂ ਉਹਨਾਂ ਦੀ ਉਹਨਾਂ ਵਾਸਤੇ ਗੱਡੀਆਂ ਉੱਥੇ ਪਹੁੰਚਦੀਆਂ ਕਰਾਂਗੇ ਆਲ ਓਵਰ ਬਠਿੰਡੇ 'ਚ ਜਿੱਥੇ ਵੀ ਚਾਹੀਦੀ ਹੋਊਗੀ ਗੱਡੀ।
ਬਿਲਕੁਲ ਜੀ, ਵੱਡਾ ਐਲਾਨ ਕੀਤਾ ਵੀਰਾਂ ਨੇ। ਇਹ ਜਿੰਨੀ ਕਿ ਇਹਨਾਂ ਦੀ ਹੈਸੀਅਤ ਆ ਉਸ ਹਿਸਾਬ ਨਾਲ ਇਹਨਾਂ ਨੇ ਆਪਣੀਆਂ ਜਿਹੜੀਆਂ ਟੈਕਸੀਆਂ ਕਿਸਾਨਾਂ ਦੇ ਪਰਿਵਾਰਾਂ ਲਈ, ਜੇ ਕੋਈ ਬਿਮਾਰ ਆ ਤੇ ਉਹ ਇਸ ਨੰਬਰ ਤੇ ਸੰਪਰਕ ਕਰ ਸਕਦਾ। ਕਿਸੇ ਕਿਸਾਨ ਵੀਰ ਦਾ ਕੋਈ ਘਰੇ ਬਿਮਾਰ ਹੈ ਜਾਂ ਕੋਈ ਬਜ਼ੁਰਗ ਆ ਕੋਈ, ਤਾਂ ਉਹ ਫ੍ਰੀ ਡਾਕਟਰ ਦੇ ਲੈ ਕੇ ਜਾਣਗੇ। ਤੇ ਇੱਕ ਹੋਰ ਗੱਲ ਇਹਨਾਂ ਨੇ ਕਿਹਾ, ਦਿੱਲੀ ਜਾਣ ਵਾਲੇ ਕਿਸਾਨ ਜਿਨ੍ਹਾਂ ਨੇ ਦਿੱਲੀ ਜਾਣਾ ਤਾਂ ਉਹਨਾਂ ਲਈ ਫ੍ਰੀ ਗੱਡੀਆਂ ਦਿੱਤੀਆਂ ਜਾ ਰਹੀਆਂ। ਇਹ ਗੱਡੀਆਂ ਤੁਸੀਂ ਬਠਿੰਡਾ ਦੇ ਟੈਕਸੀ ਸਟੈਂਡ ਦੇ ਵਿੱਚੋਂ ਲੈ ਸਕਦੇ ਆ। ਹੋਰ ਵੀ ਸਾਡੇ ਨਾਲ ਪ੍ਰਧਾਨ ਇੱਥੇ। ਕੀ ਨਾਮ ਆਪਣਾ ਜੀ?
ਰਜੇਸ਼ ਸ਼ਰਮਾ ਜੀ। ਹਾਂਜੀ, ਇਹ ਜੋ ਸਾਡੇ ਵੀਰ ਨੇ ਐਲਾਨ ਕਰਿਆ ਜੀ, ਅਸੀਂ ਬਿਲਕੁਲ ਸਾਰੀ ਯੂਨੀਅਨ ਇਹਦੇ ਨਾਲ ਸਹਿਮਤ ਹਾਂ ਜੀ। ਅਸੀਂ ਹਰ ਟਾਈਮ ਜਿਸ ਦਿਨ ਪਹਿਲੇ ਦਿਨੋਂ ਸੰਘਰਸ਼ ਚੱਲਿਆ ਸੀ, ਅਸੀਂ ਉਸ ਦਿਨ ਤੋਂ ਕਿਸਾਨਾਂ ਦੇ ਨਾਲ ਹਾਂ ਜੀ। ਪਹਿਲਾਂ ਵੀ ਸਾਡੀਆਂ ਗੱਡੀਆਂ ਦਿੱਲੀ ਤੇਲ ਤੇ ਜਾ ਰਹੀਆਂ ਨੇ ਖਾਲੀ, ਹੁਣ ਵੀ ਸਾਨੂੰ ਕੋਈ ਦਿੱਕਤ ਨਹੀਂ ਜੀ। ਜਿਵੇਂ ਵੀ ਕੋਈ ਕਿਸਾਨਾਂ ਨੂੰ ਇੱਥੇ ਕਿਸੇ ਕਿਸਮ ਦੀ ਜ਼ਰੂਰਤ ਹੈ, ਅਸੀਂ ਹਰ ਕੋਈ ਫੰਡ ਜਾਂ ਹਰ ਚੀਜ਼ ਅਸੀਂ ਕਿਸਾਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਹਾਂ। ਔਰ ਜਿੰਨਾ ਚਿਰ ਇਹ ਸੰਘਰਸ਼ ਜਿੱਤਿਆ ਨਹੀਂ ਜਾਂਦਾ, ਓਨਾ ਚਿਰ ਅਸੀਂ ਬਿਲਕੁਲ ਫ੍ਰੀ ਸੇਵਾ, ਸਾਡੇ ਕੋਲੋਂ ਕੋਈ ਪੈਸਾ ਨਹੀਂ ਕਿਸੇ ਕਿਸਮ ਦਾ ਲਿਆ ਜਾਊਗਾ ਜੀ।
ਬਿਲਕੁਲ ਜੀ, ਇਸ ਕਿਸਾਨੀ ਦਰਦ ਦੇ ਵਿੱਚ ਤੁਹਾਨੂੰ ਦੱਸ ਦਈਏ, ਪਹਿਲਾਂ ਤੁਹਾਨੂੰ ਦਿਖਾਇਆ ਸੀ ਪੈਟਰੋਲ ਡੀਜ਼ਲ ਜਿਹੜਾ ਦਿੱਤਾ ਜਾ ਰਿਹਾ ਫ੍ਰੀ, ਹੁਣ ਗੱਡੀਆਂ ਟੈਕਸੀਆਂ ਫ੍ਰੀ ਕਰ ਦਿੱਤੀਆਂ। ਜਿਸ ਤਰ੍ਹਾਂ ਦਿੱਲੀ ਦੇ ਵਿੱਚ ਕਾਜੂ ਬਦਾਮਾਂ ਦੇ ਲੰਗਰ ਲਾਏ ਜਾ ਰਹੇ ਆ ਕਿਸਾਨਾਂ ਵਾਸਤੇ, ਹਰ ਸਹੂਲਤਾਂ ਦਿੱਤੀਆਂ ਜਾ ਰਹੀਆਂ ਉੱਥੇ, ਤੇ ਇਹ ਵੀ ਇੱਕ ਵੱਡੀ ਹੈ। ਤੇ ਇੱਕ ਹੋਰ ਤੁਹਾਨੂੰ ਦੱਸ ਦਈਏ, ਜਿਹੜੇ ਵੀਰ ਕਿਸਾਨੀ ਨਾਲ ਜੁੜੇ ਆ, ਉੱਥੇ ਬੈਠੇ ਆ, ਦਿੱਲੀ ਬੈਠੇ ਆ, ਤੇ ਉਹਨਾਂ ਦੇ ਖੇਤੀ ਆ ਜਿਹੜੀ, ਪਾਣੀ ਲਾਉਣਾ ਜਾਂ ਕੋਈ ਬੀਜਾ ਬਿਜਾਈ ਸਾਂਭ ਰੱਖਣੀ ਆ, ਉਹਨਾਂ ਵਾਸਤੇ ਵੀ ਅੱਗੇ ਯੂਨੀਅਨਾਂ, ਪ੍ਰਾਈਵੇਟ ਯੂਨੀਅਨਾਂ ਅੱਗੇ ਆ ਗਈਆਂ। ਤੇ ਹੁਣ ਇਹ ਜਿਹੜਾ ਦਿੱਲੀ ਦੀ ਇੱਟ ਨਾਲ ਇੱਟ ਵਜਾ ਦੇਣੀ ਆ। ਛੋਟੇ ਛੋਟੇ ਬੱਚੇ ਵੀ ਇਸ ਧਰਨੇ ਦੇ ਵਿੱਚ ਆ, ਕਿਸਾਨਾਂ ਦੇ ਸਮਰਥਨ ਦੇ ਵਿੱਚ ਆ। ਕਿਸਾਨ ਏਕਤਾ ਜਿੰਦਾਬਾਦ, ਤਿੰਨ ਕਾਨੂੰਨ ਵਾਪਸ ਕਰੋ। ਛੋਟੇ ਛੋਟੇ ਬੱਚੇ ਵੀ ਸ਼ਾਮਲ ਹੋ ਗਏ। ਖੇਡਾਂ ਦੇ ਦਿਨ ਜਿਹੜੇ ਬੱਚਿਆਂ ਦੇ, ਤੇ ਇਸ ਟਾਈਮ ਇਹ ਪੋਸਟਰ ਲੈ ਕੇ ਕਾਲੇ ਕਾਨੂੰਨ ਵਾਪਸ ਕਰੋ, ਅਸੀਂ ਕਿਸਾਨਾਂ ਦੇ ਨਾਲ ਹਾਂ। ਦੇਖੋ ਤੁਸੀਂ ਕਿੰਨੀ ਵੱਡੀ ਗੱਲ ਆ, ਛੋਟੇ ਛੋਟੇ ਬੱਚੇ ਆ ਜਿਹੜੇ ਉਹ ਵੀ ਇੱਥੇ ਸਮਰਥਨ ਦੇ ਵਿੱਚ ਖੜੇ ਆ। ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਹਿਰ ਵਾਸੀ ਵਪਾਰੀ ਵੀ ਸ਼ਾਮਲ ਹੋ ਗਏ ਅਤੇ ਵਪਾਰ ਮੰਡਲ ਦੇ ਜਿਹੜਾ ਉਹ ਵੀ ਇਸ ਧਰਨੇ ਦੇ ਵਿੱਚ ਸ਼ਾਮਲ ਆ, ਆੜ੍ਹਤੀ ਐਸੋਸੀਏਸ਼ਨ ਸ਼ਾਮਲ ਆ, ਕਿਸਾਨ ਯੂਨੀਅਨ ਦੇ ਨਾਲ ਖੜੇ ਆ ਉਹ ਡਟ ਕੇ, ਕਿਉਂਕਿ ਹੁਣ ਇਹ ਕਿਸਾਨੀ ਦਾ ਨਹੀਂ ਰਿਹਾ ਇਕੱਲਾ ਮੁੱਦਾ। ਜਿਹੜਾ ਬੰਦਾ ਰੋਟੀ ਖਾਂਦਾ, ਜਿਹੜਾ ਵੀ ਬੰਦਾ ਰੋਟੀ ਖਾਂਦਾ, ਉਹ ਆ ਹੁਣ ਕਿਸਾਨ ਦੇ ਨਾਲ ਆ। ਇਹਦੇ ਵਿੱਚ ਇਕੱਲਾ ਕਿਸਾਨ ਦੇ ਨਾਲ ਨਹੀਂ ਧੋਖਾ ਹੋ ਰਿਹਾ, ਹਰ ਇਨਸਾਨ ਨਾਲ, ਉਹ ਜਿਹੜਾ ਵਪਾਰੀ ਆ, ਹਰ ਇੱਕ ਇਨਸਾਨ ਆ ਜਿਹੜਾ ਇਹ ਧੋਖਾ, ਪਰ ਹਰ ਇੱਕ ਨੂੰ ਹੁਣ ਨਾਲ ਖੜਨਾ ਚਾਹੀਦਾ ਕਿਸਾਨਾਂ ਦੇ। ਅਸੀਂ ਵੀ Now Punjab ਦੀ ਟੀਮ, ਮੈਂ ਨਰੇਸ਼ ਸ਼ਰਮਾ ਸੰਪਾਦਕ, ਅਸੀਂ ਪੂਰਾ ਸਮਰਥਨ ਕਰਦੇ ਹਾਂ ਕਿਸਾਨ ਭਰਾਵਾਂ ਦਾ, ਪੂਰੀ ਕਵਰਿੰਗ ਦੇ ਰਹੇ ਹਾਂ। ਜਦੋਂ ਦੇ ਇਹ ਧਰਨੇ ਪ੍ਰਦਰਸ਼ਨ ਸ਼ੁਰੂ ਹੋਏ ਆ, ਉਦੋਂ ਤੋਂ Now Punjab ਦੀ ਪੂਰੀ ਟੀਮ ਵੱਲੋਂ ਇਹ ਸਮਰਥਨ ਦਿੱਤਾ ਜਾ ਰਿਹਾ।
ਹਾਏ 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 ਹਾਏ। ਸੋ ਮੇਰੀ ਸਾਥੀਓ, ਮੀਡੀਆ ਵਾਲੇ ਆਏ ਨੇ, ਦੋ ਚਾਰ ਨਾਰੇ ਲਾਉਣੇ ਆ, ਦੋ ਚਾਰ ਨਾਰੇ ਲਾਉਣੇ ਆ, ਨਾਰਾ ਜਵਾਬ ਪੂਰੇ ਜ਼ੋਰ ਦੀ ਦਿਓ। ਕਿਸਾਨ ਏਕਤਾ ਜਿੰਦਾਬਾਦ।
ਦੇਖ ਰਹੇ ਹੋ ਤੁਸੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਇੱਥੇ ਬੈਠੇ ਆ, ਵੱਡੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੋਏ ਆ, ਔਰਤਾਂ, ਬੱਚੇ, ਬਜ਼ੁਰਗ ਪ੍ਰਦਰਸ਼ਨ ਕਰ ਰਹੇ ਆ। ਕੀ ਕਹਿਣਾ ਚਾਹੋਗੇ, ਇਸ ਟਾਈਮ ਜਿਹੜੇ ਆ ਕਿਸਾਨੀ ਦਾ ਦਰਦ, ਹਰ ਸ਼ਹਿਰ ਵਾਸੀ ਸ਼ਾਮਲ ਹੋ ਗਿਆ, ਤੁਸੀਂ ਵੀ ਆਏ ਹੋ, ਇਹ ਅੜੀਅਲ ਰਵੱਈਆ ਜਿਹੜਾ ਮੋਦੀ ਸਰਕਾਰ ਦਾ, ਕੀ ਕਹਿਣਾ ਚਾਹੋਗੇ? ਇੱਧਰ ਆ ਜਾਓ ਥੋੜ੍ਹਾ ਜਿਹਾ, ਤੁਸੀਂ ਇਸ ਸਾਈਡ ਤੇ ਹੋ ਜਾਓ। ਹਾਂਜੀ ਪਰਮਜੀਤ ਜੀ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਕਾਨੂੰਨ ਬਣਦੇ ਆ, ਉਹ ਜਿਹੜਾ ਸਰਕਾਰਾਂ ਬਣਾਉਂਦੀਆਂ, ਉਹ ਦੇਸ਼ ਦੇ ਤੇ ਲੋਕਾਂ ਦੇ ਹੱਕ ਵਿੱਚ ਹੁੰਦੇ ਆ। ਜਿਹੜੇ ਇਹਨਾਂ ਨੇ ਇਹ ਕਾਨੂੰਨ ਬਣਾਏ ਆ, ਨਾ ਤਾਂ ਉਹ ਦੇਸ਼ ਦੇ ਹੱਕ ਵਿੱਚ ਹੈ ਤੇ ਨਾ ਹੀ ਦੇਸ਼ ਦੇ ਲੋਕਾਂ ਦੇ ਹੱਕ ਵਿੱਚ ਹੈ। ਤੇ ਫਿਰ ਜਦੋਂ ਦੇਸ਼ ਤੇ ਲੋਕਾਂ ਦੇ ਹੱਕ ਵਿੱਚ ਕੋਈ ਕਾਨੂੰਨ ਜਾਂ ਸਰਕਾਰਾਂ ਕੰਮ ਨਹੀਂ ਕਰਦੀਆਂ, ਜਿਹੜੇ ਇਹ ਲੋਕ ਆ, ਉਹਨਾਂ ਨੂੰ ਤਖਤੇ ਤੇ ਬਿਠਾ ਸਕਦੇ ਆ ਰਾਜ ਭਾਗ ਦੇ ਤੇ, ਤੇ ਜੇਕਰ ਉਹਨਾਂ ਨੇ ਕੱਲ ਨੂੰ ਇਹ ਕਾਨੂੰਨ ਨਾ ਮੰਨਿਆ, ਸਾਡੇ ਇਹ ਬਿੱਲ ਰੱਦ ਨਾ ਕਰੇ, ਤਾਂ ਇਹ ਜਿਹੜੇ ਲੋਕ ਐ ਮੋਦੀ ਨੂੰ ਤਖਤੇ ਤੋਂ ਲਾਹੁਣ ਲਈ ਮਿੰਟ ਨਹੀਂ ਲਾਉਣਗੇ। ਇਹ ਮੋਦੀ ਨੂੰ ਤੇ ਬੀਜੇਪੀ ਸਰਕਾਰ ਨੂੰ ਇਹ ਚੈਲੰਜ ਹੈ ਕਿ ਜੇਕਰ ਕੱਲ ਨੂੰ ਉਹਨਾਂ ਨੇ ਨਾ ਇਹ ਕਾਨੂੰਨ ਰੱਦ ਕਰੇ, ਤਾਂ ਇਹ ਸਮਝੋ ਵੀ ਤੁਹਾਡਾ ਤਖਤਾ ਤੁਹਾਡੇ ਕੋਲੇ ਨਹੀਂ ਰਹਿਣਾ, ਤੁਸੀਂ ਵੀ ਇੱਥੇ ਆ ਕੇ ਦੁਬਾਰੇ ਇਹ ਲੋਕਾਂ ਦੇ ਵਿੱਚ ਬੈਠਣ ਲਈ ਮਜਬੂਰ ਹੋਵੋਗੇ।
ਜੀ, ਇੱਕ ਉਹ ਜਿਹੜੇ ਹੁਣ ਗੱਲਾਂ ਹੋ ਰਹੀਆਂ, ਜਿਹੜੀ ਕੇਂਦਰ ਸਰਕਾਰ ਕਹਿ ਰਹੀ ਹੈ ਇਹ ਕਿਸਾਨ ਨਹੀਂ, ਇਹਨਾਂ ਦੇ ਵਿੱਚ ਕਿਸਾਨ ਨਹੀਂ ਕਹਿ ਰਹੇ, ਉਹ ਕਹਿੰਦੇ ਅੱਤਵਾਦੀ ਆ, ਖਾਲਿਸਤਾਨ ਦੀ ਗੱਲ ਕਰਦੇ ਆ, ਇੰਦਰਾ ਨੂੰ ਠੋਕਿਆ ਸੀ ਤਾਂ ਮੋਦੀ ਨੂੰ ਵੀ ਠੋਕਣਗੇ, ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਇਹ ਸੰਘਰਸ਼ ਹੈ, ਇਹ ਭਾਰਤ ਦੇਸ਼ ਦੇ ਲੋਕਾਂ ਦਾ ਹੈ। ਭਾਰਤ ਦੇਸ਼ ਦੇ ਵਿੱਚ ਲੋਕ ਚਾਹੇ ਉਹ ਖਾਲਿਸਤਾਨੀ ਰਹਿੰਦੇ ਆ, ਚਾਹੇ ਉਹ ਨਕਸਲਾਈਟ ਰਹਿੰਦੇ ਆ, ਚਾਹੇ ਉਹ ਕਾਮਰੇਡ ਰਹਿੰਦੇ ਆ, ਚਾਹੇ ਉਹ, ਇਹ ਸਾਰੇ ਲੋਕਾਂ ਦਾ ਸੰਘਰਸ਼ ਹੈ। ਇਹਨੂੰ ਇਹ ਕਹਿਣਾ ਕਿ ਇਹ ਖਾਲਿਸਤਾਨੀ ਹੈ, ਇਹ ਫਲਾਨੇ ਹੈ, ਇਹ ਇੱਕ ਸੰਘਰਸ਼ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਹੈ। ਇਸ ਸੰਘਰਸ਼ ਦੇ ਵਿੱਚ ਸਮੁੱਚੇ ਭਾਰਤ ਦਾ ਸਾਰਾ ਲੋਕ ਹੈ ਜਿਹੜੇ, ਚਾਹੇ ਉਹ ਮੈਂ ਕਹਿੰਦਾ ਦੁਕਾਨਦਾਰ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਕਿਸੇ ਵੀ ਮੁਲਾਜ਼ਮ ਸੰਸਥਾ ਦੇ, ਚਾਹੇ ਉਹ ਫੌਜੀ ਹੈ, ਚਾਹੇ ਉਹ ਪੁਲਿਸਮੈਨ, ਕੋਈ ਵੀ ਲੋਕ ਇਸ ਸੰਘਰਸ਼ ਦੇ ਵਿੱਚ ਨਹੀਂ ਰਿਹਾ, ਕਿਉਂਕਿ ਜਿਹੜਾ ਕਿਸਾਨ ਹੈ ਉਹ ਅੰਨਦਾਤਾ ਹੈ, ਜਿਹੜਾ ਅਸੀਂ ਖਾਂਦੇ ਹਾਂ ਉਹ ਅੰਨ ਹੈ। ਅਸੀਂ ਚਾਹੇ ਸੋਨੇ ਦੀ ਥਾਲੀ 'ਚ ਪਾ ਕੇ ਖਾ ਲਈਏ, ਚਾਹੇ ਚਾਂਦੀ ਦੀ ਥਾਲੀ 'ਚ, ਖਾਣਾ ਤਾਂ ਅਸੀਂ ਅਨਾਜ ਹੀ ਹੈ, ਅਨਾਜ ਨਾਲ ਹੀ।
ਸਿਖਰਾਂ ਤੇ ਆ, ਜਿੱਤ ਲਈ ਹਨਾ, ਹੁਣ ਤਾਂ ਐਲਾਨ ਹੋਣਾ ਬਾਕੀ ਹੈ, ਜੰਗ ਜਿੱਤ ਲਈ। ਪਰ ਜਿਹੜਾ ਸਿਖਰਾਂ ਤੇ ਹੁਣ ਸ਼ਰਾਰਤੀ ਅਨਸਰ ਵੀ ਵਿੱਚ ਉੱਥੇ ਧਰਨੇ ਤੇ ਰੋਜ਼ ਸ਼ਰਾਰਤਾਂ ਕਰਦੇ ਆ, ਫੜੇ ਵੀ ਜਾਂਦੇ ਆ। ਕੀ ਹੁਣ ਬਾਜ ਵਾਲੀ ਅੱਖ ਹੋਣੀ ਚਾਹੀਦੀ ਆ? ਹੁਣ ਲੱਖੇ ਸਿਧਾਣੇ ਵਰਗੇ ਬੈਠੇ ਆ ਉੱਥੇ ਹਨਾ, ਹੋਰ ਸਿੰਗਰ ਵੀ ਹੈਗੇ ਆ, ਪਰ ਸ਼ਰਾਰਤੀ ਅਨਸਰ ਸ਼ਰਾਰਤਾਂ ਕਰਨੋਂ ਨਹੀਂ ਹਟਦੇ, ਹੁੱਲੜਬਾਜ਼ੀ ਵੀ ਕਰਦੇ ਆ, ਦਾਰੂ ਵੀ ਫੜੀ ਗਈ ਆ, ਸ਼ਰਾਬ ਵੀ ਫੜੀ ਗਈ। ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੇ ਜਿਹੜੇ ਧਰਨੇ ਤੇ ਬੈਠੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਉਹਨਾਂ ਵੀਰਾਂ ਨੂੰ?
ਮੈਂ ਜਿੰਨੇ ਧਰਨੇ ਤੇ ਬੈਠੇ ਐ, ਮੈਂ ਉਹਨਾਂ ਨੂੰ ਇਹ ਬੇਨਤੀ ਜ਼ਰੂਰ ਕਰਾਂਗਾ ਕਿ ਅਸੀਂ ਸੰਘਰਸ਼ ਦੇ ਅਖੀਰ 'ਚ ਪਹੁੰਚ ਚੁੱਕੇ ਆਂ, ਹਜੇ ਜਿੱਤਿਆ ਨਹੀਂ। ਮੈਂ ਨਹੀਂ ਕਹੂੰਗਾ ਹਜੇ ਜਿੱਤਿਆ, ਕਿਉਂਕਿ ਸਰਕਾਰਾਂ ਦੀਆਂ ਬਹੁਤ ਵੱਡੀਆਂ ਪਾਲਿਸੀਆਂ, ਜਿਹੜੇ ਹਰ ਰੋਜ਼ ਉੱਥੇ ਬੰਦੇ ਫੜੇ ਜਾ ਰਹੇ ਐ ਜਾਂ ਉੱਥੇ ਆਪਦੇ ਉਹ ਬੰਦੇ ਭੇਜਦੇ ਆ ਵਿੱਚ, ਉਹਨਾਂ ਦੀ ਚਾਲ ਹੈ ਕਿ ਕਿਵੇਂ ਨਾ ਕਿਵੇਂ ਇਸ ਸੰਘਰਸ਼ ਨੂੰ ਬਦਨਾਮ ਕਰਕੇ ਲੋਕਾਂ ਦੇ ਵਿੱਚ ਬਦਨਾਮ ਕੀਤਾ ਜਾਵੇ। ਮੈਂ ਅਪੀਲ ਕਰਦਾ ਸਾਡੇ ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ, ਕਿਉਂਕਿ ਇਹ ਪੰਜਾਬੀ ਸੀ ਜਿਨ੍ਹਾਂ ਨੇ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ 90% ਕੁਰਬਾਨੀਆਂ ਕੀਤੀਆਂ ਤੇ ਅੱਜ ਵੀ ਤੁਹਾਡੇ ਸਿਰ ਤੇ ਸਾਡੇ ਯੋਧੇ ਉੱਥੇ, ਮੈਂ ਵੀ ਉੱਥੇ ਜਾ ਕੇ ਆਇਆ, ਸਾਡੇ ਸਾਰੇ ਯੋਧੇ ਉੱਥੇ ਬੈਠੇ ਆ। ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਅੱਜ ਸਾਨੂੰ ਸੰਜਮ ਤੋਂ ਤੇ ਅੱਜ ਸਾਨੂੰ ਸਾਡੇ ਜਿਹੜੇ ਉੱਥੇ ਨੌਜਵਾਨ ਬੈਠੇ ਆ, ਉਹਨਾਂ ਨੂੰ ਕੋਈ ਵੀ ਇਹੋ ਜਿਹੀ ਗਲਤੀ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਇਸ ਭਾਰਤ ਦੀਆਂ ਏਜੰਸੀਆਂ ਨੂੰ ਜਾਂ ਸਰਕਾਰਾਂ ਨੂੰ, ਉਹਨਾਂ ਨੂੰ ਕੋਈ ਮੌਕਾ ਮਿਲੇ ਇਸ ਸੰਘਰਸ਼ ਨੂੰ ਤਾਰਪੀਡੋ ਕਰਨ ਦਾ।
ਬਿਲਕੁਲ ਜੀ, ਤੁਸੀਂ ਦੇਖਿਆ ਹੀ ਹੈ ਤੁਸੀਂ, ਯੋਗਰਾਜ ਦਾ ਵੀ ਇੱਕ ਹਿੰਦੂ ਭੜਕਾਊ ਬਿਆਨ ਦਿੱਤਾ ਗਿਆ। ਇਹ ਸਿੱਖ ਤੇ ਹਿੰਦੂ ਦਾ ਕਿਉਂ ਇਹ, ਕਿਉਂਕਿ ਕਿਸਾਨੀ ਦਾ ਸੰਘਰਸ਼ ਆ, ਇਹ ਜਿਹੀਆਂ ਗੱਲਾਂ ਕਿਉਂ ਕਰਨੇ, ਕਿਉਂ ਬਿਆਨ ਦੇਣੇ, ਬਾਅਦ ਚ ਮਾਫੀਆਂ ਮੰਗ ਲੈਣੀਆਂ? ਕੀ
ਇਸ ਸੰਘਰਸ਼ ਦੇ ਵਿੱਚ ਸਾਰੇ ਤਰ੍ਹਾਂ ਦੇ ਲੋਕ ਆਏ ਨੇ, ਪਰ ਕੁਝ ਇਹੋ ਜਿਹੇ ਲੋਕ ਆਪਣਾ ਬੈਨੀਫਿਟ ਲੈਣ ਵਾਸਤੇ ਅਜਿਹੀਆਂ ਅਨੋਖੀਆਂ ਗੱਲਾਂ ਕਰਦੇ ਨੇ।
ਦੇਖ ਰਹੇ ਹਿੰਦੂ ਵੀ ਬੜੇ ਲੋਕ ਆ, ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ, ਇੱਥੇ ਸਾਰੇ ਧਰਮਾਂ ਦੇ ਲੋਕ ਇਕੱਠੇ ਹੋਏ ਆ ਇਹ ਸੰਘਰਸ਼ ਦੇ ਵਿੱਚ। ਪਰ ਜੇ ਇੱਕ ਗੱਲ ਹਿੰਦੂਆਂ ਨੂੰ ਟਾਰਗੇਟ ਕਰਨਾ,
ਜੋ ਗੱਲ ਇਹਨੇ ਯੋਗਰਾਜ ਨੇ ਕਹੀ ਹੈ, ਇਹ ਕਹਿਣੀ ਨਹੀਂ ਬਣਦੀ ਸੀ, ਕਿਉਂਕਿ ਇੱਥੇ ਸਾਰੇ ਧਰਮਾਂ ਦੇ ਲੋਕ ਆਏ ਹੋਏ ਨੇ। ਇਹ ਜਿਹੜਾ ਸੰਘਰਸ਼ ਹੈ ਇਹ ਸਾਰੇ ਲੋਕਾਂ ਦਾ ਹੈਗਾ, ਕਿਸੇ ਇੱਕ ਦਾ ਹੈ ਨਹੀਂ। ਇਸ ਕਰਕੇ ਇਹਨੂੰ ਇਹ ਗੱਲ ਕਹਿਣੀ ਬਣਦੀ ਨਹੀਂ ਸੀ ਤੇ ਚੰਗਾ ਕੀਤਾ ਉਹਨੇ ਛੇਤੀ ਮਾਫੀ ਮੰਗ ਲਈ, ਪਰ ਇਹ ਕੀਤੀ ਉਹਨੇ ਬਹੁਤ ਵੱਡੀ ਗਲਤੀ ਹੈ।
ਤੇ ਤੁਸੀਂ ਹੁਣ ਅੜੀ ਵਾਲੇ ਜਿਹੜਾ ਰਵੱਈਆ ਮੋਦੀ ਸਰਕਾਰ ਦਾ, ਕੀ ਕਹਿਣਾ ਚਾਹੋਗੇ? ਹੁਣ ਸੰਘਰਸ਼ ਲੰਮਾ ਜਾਂਦਾ, ਲੰਮਾ ਜਦੋਂ ਸੰਘਰਸ਼ ਜਾਂਦਾ ਉਦੋਂ ਖਰਾਬ ਹੁੰਦਾ, ਕੰਮ ਖਰਾਬ ਹੁੰਦਾ।
ਦੇਖੋ
ਜਿੰਨੀਆਂ ਵੀ ਆਪਾਂ ਪਹਿਲਾਂ ਵੀ ਮੂਵਮੈਂਟਾਂ ਦੇਖੀਆਂ, ਜਦੋਂ ਲੰਮਾ ਸੰਘਰਸ਼ ਪੈ ਜੇ ਤੇ ਫਿਰ
ਅਸੀਂ ਇਸ ਨੂੰ ਅਜੇ ਜਿੱਤਿਆ ਨਹੀਂ ਸੰਘਰਸ਼ ਨਹੀਂ ਕਹਾਂਗੇ, ਕਿਉਂਕਿ ਮੋਦੀ ਅਜੇ ਤੱਕ ਕਿਸੇ ਮੀਟਿੰਗ ਦੇ ਵਿੱਚ ਨਹੀਂ ਆਇਆ। ਉਹ ਆਪਦੇ ਏਲਚੀਆਂ ਨੂੰ ਭੇਜ ਰਿਹਾ ਹੈ, ਉਹ ਜਾ ਕੇ ਉਹਨੂੰ ਦੱਸ ਦਿੰਦੇ ਨੇ। ਅਜੇ ਉਸਨੇ ਕੀ ਪਤਾ ਕਈਆਂ ਜਿਹੀਆਂ ਚਾਲਾਂ ਕੀ ਕੁਛ ਕਰਨਾ ਹੈ। ਅਜੇ ਇਸ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਵੀ ਹਾਂ ਮੋਦੀ, ਪਰ ਉਹਦੀ ਗੋਡਣੀ ਜ਼ਰੂਰ ਲੱਗੀ ਹੈ, ਕਿਉਂਕਿ ਉਹਨੂੰ ਵਿਦੇਸ਼ਾਂ ਦੇ ਵਿੱਚੋਂ ਸਹਿਯੋਗ ਨਹੀਂ ਮਿਲ ਰਿਹਾ, ਉਹ ਸਾਰੇ ਇਹਨੂੰ ਮਾੜਾ ਕਹਿ ਰਹੇ ਨੇ।
ਟਰੂਡੋ ਨੇ ਜਿਹੜਾ ਉਹ ਬਿਆਨ ਦਿੱਤਾ ਵੀ ਮੋਦੀ ਨੂੰ ਅਸੀਂ ਵੜਨ ਨਹੀਂ ਦੇਵਾਂਗੇ, ਕੀ ਦੇਖਦੇ ਆ ਤੁਸੀਂ, ਕੀ ਕਹਿਣਾ?
ਨਹੀਂ, ਇਹ ਜਿਹੜਾ ਮੋਦੀ ਦੇ ਇਸ ਸਮੇਂ ਜਿਹੜਾ ਉਹਦਾ ਟਾਰਗੇਟ ਹੈ, ਉਹ ਦੇਸ਼ ਦੇ ਲੋਕ ਹੈ। ਚਾਹੇ ਉਹ GST ਹੋਵੇ, ਚਾਹੇ ਉਹ ਮੈਂ ਕਹੂੰਗਾ ਨੋਟਬੰਦੀ ਹੋਵੇ, ਚਾਹੇ ਉਹ ਕਿਸਾਨੀ ਸੰਘਰਸ਼ ਹੋਵੇ, ਚਾਹੇ ਉਹ ਸਾਡੇ ਸੋਨੇ ਦੇ ਉੱਤੇ ਜਾਣੀ ਸਾਡੇ ਸੁਨਿਆਰੇ ਵੀਰਾਂ ਦਾ ਸੰਘਰਸ਼, ਉਸ ਨੂੰ ਮਤਲਬ ਉਹ 'ਤੇ ਟੈਕਸ ਲਾਉਣ ਦਾ, ਜਿੰਨਾ ਵੀ ਜਦੋਂ ਦਾ ਇਹ ਪ੍ਰਧਾਨ ਮੰਤਰੀ ਬਣਿਆ ਲੋਕਾਂ ਨੂੰ ਟਾਰਗੇਟ ਕਰ ਰਿਹਾ ਹੈ। ਉਹ ਲੋਕਾਂ ਨੂੰ ਕੋਈ ਸਹੂਲਤ ਨਹੀਂ ਦੇ ਰਿਹਾ। ਉਹ ਸਾਡੀ ਅੱਜ ਮੈਨੂੰ ਹੁਣੀ ਪਤਾ ਲੱਗਾ ਵੀ ਭਾਰਤੀ ਪੈਟਰੋਲੀਅਮ ਵੀ ਵੇਚਤੀ ਅਮਰੀਕਾ ਦੀ ਕੰਪਨੀ ਨੂੰ। ਇਹ ਸਾਰਾ ਕੁਝ ਟਾਰਗੇਟ ਕਰ ਰਿਹਾ, ਮਤਲਬ ਦੋ ਬੰਦਿਆਂ ਦੇ ਖਾਤਰ ਸਾਰੇ ਦੇਸ਼ ਨੂੰ ਫਾਹੇ ਚੜਾ ਰਿਹਾ ਹੈ। ਜਿਹੜੀ ਹੁਣੇ ਤੁਸੀਂ ਗੱਲ ਇੱਕ ਹੋਰ ਕਹੀ ਹੈ ਕਿ ਉਹਨੂੰ ਧਾਰਮਿਕ ਮੁੱਦਾ ਦਿੱਤਾ ਜਾ ਰਿਹਾ ਕੁਝ ਬੰਦਿਆਂ ਵੱਲੋਂ, ਮੈਂ ਕਹਿਣਾ ਵੀ ਪਹਿਲਾ ਸੰਘਰਸ਼ ਹੈ ਇਹ ਦੁਨੀਆ ਦਾ ਜਿੱਥੇ ਉੱਥੇ ਜਪਜੀ ਸਾਹਿਬ ਦੇ, ਸੁਖਮਨੀ ਸਾਹਿਬ ਦੇ ਤੇ ਪਾਠ ਵੀ ਹੋ ਰਿਹਾ, ਕੀਰਤਨ ਵੀ ਹੋ ਰਿਹਾ, ਉੱਥੇ ਮੁਸਲਮਾਨ ਵੀਰ ਨਮਾਜ਼ ਵੀ ਪੜ੍ਹ ਰਹੇ ਹੈ, ਉੱਥੇ ਹਿੰਦੂ ਵੀਰ ਚਾਲੀਸਾ ਵੀ ਪੜ੍ਹ ਰਹੇ ਹੈ। ਐਦੋਂ ਹੋਰ ਕੀ ਉਦਾਹਰਨ ਮਿਲ ਜੂਗੀ ਕਿ ਸਾਰੇ ਲੋਕ ਇਕੱਠੇ ਹੈ? ਇਹ ਜਿਹੜੇ ਤਾਂ ਇਹ ਤਾਂ ਉਹਨਾਂ ਨੂੰ ਤਾਰਪੀਡੋ ਕਰਨ ਵਾਸਤੇ ਇਹ ਲੋਕ ਕੁਝ ਕਰ ਰਹੇ ਹੈ। ਇਹ ਕਦੇ ਵੀ ਇਹ ਤਾਰਪੀਡੋ ਨਹੀਂ ਹੋਵੇਗਾ ਇਹ ਸੰਘਰਸ਼। ਮੈਂ ਇੱਕ ਹੋਰ ਕਹਾਂ ਕਿ ਜੇਕਰ ਮੋਦੀ ਇਹ ਕਹੇ ਕਿ ਮੈਂ ਇਹਨੂੰ ਲੰਮਾ ਲਿਆ ਕੇ ਸੰਘਰਸ਼ ਹੈ ਜਿਹੜਾ, ਇਹ ਸੰਘਰਸ਼ ਠੰਡਾ ਪੈ ਜਾਊ, ਠੰਡਾ ਠੁੰਡਾ ਨਹੀਂ ਪੈਣਾ। ਜਿਵੇਂ ਗੰਢ ਹੈ ਨਾ, ਇਹ ਜਿੰਨੀ ਗੰਢ ਹੋਰ ਕਸੀ ਜਾਊਗਾ ਤਾਂ ਪਚੀਦਾ ਹੀ ਹੁੰਦੀ ਜਾਊਗੀ। ਇਹ ਗੰਢ ਮੋਦੀ ਨੂੰ ਫਿਰ ਹੁਣ ਤਾਂ ਹੱਥ ਨਾਲ ਖੁੱਲ ਜੂ, ਫਿਰ ਮੂੰਹ ਨਾਲ ਨਹੀਂ ਖੁੱਲਣੀ। ਮੋਦੀ ਨੂੰ ਸੋਚ ਲੈਣਾ ਚਾਹੀਦਾ।
ਜਿਸ ਤਰ੍ਹਾਂ ਕਹਿ ਰਹੇ ਆ ਲੋਕ, ਉੱਥੇ ਹੁਣ ਹਿੰਦੂ ਜਥੇਬੰਦੀਆਂ, ਜਿਹੜੇ ਹਿੰਦੂ ਲੋਕ ਆ, ਹਨੂਮਾਨ ਚਾਲੀਸਾ ਕਰੀ ਜਾਂਦੇ ਆ, ਜਪਜੀ ਸਾਹਿਬ ਦੇ ਪਾਠ ਹੋ ਰਹੇ ਆ, ਧਰਨੇ ਤੇ ਬੈਠੇ ਆ, ਹਿੰਦੂ ਮੁਸਲਮਾਨ ਸਾਰੇ ਇੱਕ ਹੋ ਗਏ। ਪਰ ਕਿਹੜੇ ਜਿਹੜੇ ਸ਼ਰਾਰਤੀ ਅਨਸਰ ਆ, ਉਹ ਸ਼ਰਾਰਤਾਂ ਕਰਨੋਂ ਹਟਦੇ ਨਹੀਂ। ਪਰ ਮੈਂ ਉਹ ਵੀਰਾਂ ਨੂੰ ਕਹੂੰਗਾ ਜਿਹੜੇ ਧਰਨੇ ਤੇ ਬੈਠੇ ਆ ਦਿੱਲੀ, ਇਹ ਬਾਜ ਅੱਖ ਚਾਹੀਦੀ ਹੈ ਤੁਹਾਡੀ। ਸ਼ਰਾਰਤੀ ਅਨਸਰ ਤੁਹਾਡਾ ਜਿਹੜਾ ਧਰਨਾ ਖਰਾਬ ਕਰ ਸਕਦੇ ਆ, ਪਰ ਤੁਹਾਨੂੰ ਧਿਆਨ ਰੱਖਣਾ ਪਊਗਾ। ਉੱਥੇ ਸਿੰਗਰ ਪਹੁੰਚੇ ਆ, ਲੱਖਾ ਸਿਧਾਣਾ ਉੱਥੇ ਹੈਗੇ ਆ। ਬਠਿੰਡੇ ਦੇ ਵਿੱਚ ਵੀ ਤੁਸੀਂ ਸਮਰਥਨ ਦੇਖੋ, ਕਿੰਨੇ ਲੋਕ ਆ ਜਿਹੜੇ ਇਸ ਟਾਈਮ ਕਿਸਾਨਾਂ ਦੇ ਨਾਲ ਖੜੇ ਆ। ਹਿੰਦੂ ਜਥੇਬੰਦੀਆਂ ਆ ਗਈਆਂ, ਆੜ੍ਹਤੀ ਐਸੋਸੀਏਸ਼ਨ ਆ ਗਿਆ, ਇੱਥੇ ਬੱਸ ਯੂਨੀਅਨ ਆ ਗਈਆਂ। ਤੇ ਤੁਹਾਨੂੰ ਹੋਰ ਦੱਸਦੀ ਵੱਡੀ ਗੱਲ, ਡੀਜ਼ਲ ਦਿੱਤਾ ਜਾ ਰਿਹਾ। ਅੱਜ ਟੈਕਸੀਆਂ ਦਾ ਐਲਾਨ ਕਰਤਾ, ਜੇ ਕਿਸਾਨ ਵੀਰਾਂ ਨੇ ਜਾਣਾ ਦਿੱਲੀ ਤਾਂ ਟੈਕਸੀਆਂ ਫ੍ਰੀ ਦਿੱਤੀਆਂ ਜਾ ਰਹੀਆਂ।
ਹਾਂਜੀ, ਅੱਜ ਇੱਥੋਂ ਹੁਣ ਐਲਾਨ ਹੋਇਆ ਕਿ ਸਾਡੇ ਦੋਧੀ ਯੂਨੀਅਨ ਵੱਲੋਂ ਵੀ ਤੇ ਹੋਰ ਵੀ ਇੱਥੋਂ ਮੈਂ ਕਹੂੰਗਾ ਇਹ ਨਹੀਂ ਇਕੱਲਾ ਆੜ੍ਹਤੀਆਂ ਵੱਲੋਂ ਵੀ, ਤੇ ਇੱਥੋਂ ਤੱਕ ਕਈ ਪੈਟਰੋਲ ਪੰਪਾਂ ਵਾਲਿਆਂ ਨੇ ਡੀਜ਼ਲ ਵੀ ਫ੍ਰੀ ਕੀਤਾ ਹੋਇਆ ਵੀ ਜੇਕਰ ਕੋਈ ਉੱਥੇ ਦਿੱਲੀ ਜਾਣਾ ਚਾਹੁੰਦਾ ਤਾਂ ਉਹਦੇ ਵਾਸਤੇ ਮਤਲਬ ਡੀਜ਼ਲ ਫ੍ਰੀ ਹੈ। ਮੈਂ ਕਿਉਂਕਿ ਸਾਡਾ ਇਸ ਚੀਜ਼ਾਂ ਤੋਂ ਇਹੀ ਪਤਾ ਲੱਗਦਾ ਨਾ ਵੀ ਇਹ ਸਾਡਾ ਖੁਦ ਦਾ ਸੰਘਰਸ਼ ਹੈ। ਕੋਈ ਬੰਦਾ ਇਹ ਨਹੀਂ ਕਹਿ ਰਿਹਾ ਵੀ ਇਹ ਮੈਂ ਕਿਸੇ ਦੀ, ਸਾਡੀ ਹੋਂਦ ਦੀ ਲੜਾਈ ਹੈ। ਜੇਕਰ ਅਸੀਂ ਇਹ ਹਾਰ ਗਏ ਤਾਂ ਸਾਡਾ ਭਾਰਤ ਦਾ ਜਿਹੜਾ ਸਿਸਟਮ ਹੈ, ਸਾਡਾ ਤਾਣਾ ਬਾਣਾ ਸਦੀਆਂ ਤੋਂ ਸਾਡਾ ਭਾਈ, ਉਹ ਖਤਮ ਹੋ ਜਾਊਗਾ, ਸਾਰਾ ਕੁਝ ਹੀ ਤਾਣਾ ਬਾਣਾ।
ਕਈ ਰਾਜਨੀਤਿਕ ਪਾਰਟੀਆਂ ਤੋਂ ਉੱਭਰ ਕੇ ਵੀ ਆਉਣਗੀਆਂ, ਇਹ ਸਟੰਟ ਆ ਕਹਿੰਦੇ ਜੀ, ਜਿਹੜਾ ਪੁਰਸਕਾਰ ਹੈ ਜਿਹੜਾ ਵਾਪਸ ਕਰ ਰਹੇ ਆ। ਤੁਸੀਂ ਕਿਵੇਂ ਦੇਖਦੇ ਹੋ? ਜਿਵੇਂ ਹੁਣ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਆਪਣਾ ਪੁਰਸਕਾਰ ਵਾਪਸ ਕਰਤਾ, ਸੁਰਜੀਤ ਪਾਤਰ ਜੀ ਆ, ਉਹਨਾਂ ਨੇ ਵਾਪਸ ਕਰਤਾ, ਇਹ ਕਹਿੰਦੇ ਸਟੰਟ ਹੈ ਰਾਜਨੀਤੀ 2022।
ਦੇਖੋ, ਜਿਹੜੇ ਰਾਜਨੀਤਿਕ ਲੋਕ ਵਾਪਸ ਕਰ ਰਹੇ ਨੇ, ਇਹ ਸਟੰਟ ਹੀ ਹੈ, ਕਿਉਂਕਿ ਜੇਕਰ ਬਾਦਲ ਨੇ ਸੱਚੀਓ ਇਸ ਗੱਲ ਨੂੰ ਗੰਭੀਰਤਾ ਨਾਲ ਲਿਆ ਹੁੰਦਾ ਤਾਂ ਇਦੋਂ ਪਹਿਲਾਂ ਕਿੰਨੀਆਂ ਬੇਅਦਬੀਆਂ ਹੋਈਆਂ, ਉਹਨਾਂ ਦਾ ਕੌਮੀ ਅਵਾਰਡ ਮਿਲਿਆ ਹੋਇਆ ਸੀ ਜਿਹੜਾ, ਉਹਨੂੰ ਉਹ ਵਾਪਸ ਕਰਦਾ। ਇਹ ਤਾਂ ਇੱਕ ਦਿਖਾਵਾ ਜਾਂਦਾ। ਹੁਣ ਜਦੋਂ ਬੰਦਾ ਡੁੱਬਦਾ ਉਦੋਂ ਕੀ ਨਹੀਂ ਕਰਦਾ। ਇਸ ਤਰ੍ਹਾਂ ਦਾ ਬਾਦਲ ਦਾ ਤਾਂ ਇਹ ਸਟੰਟ ਹੀ ਲੱਗਦਾ।
ਹੋਰ ਵੀ ਬਹੁਤ ਲੋਕ ਦੇ ਰਹੇ ਆ ਪੁਰਸਕਾਰ, ਜਿਹੜੇ ਰਾਸ਼ਟਰਪਤੀ ਅਵਾਰਡ ਮਿਲੇ ਹੋਏ ਸੀ ਦੇਈ ਜਾਂਦੇ ਆ, ਅੱਗੇ ਵੀ ਆ ਰਿਹਾ। ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਆਉਣਾ ਵੀ ਚਾਹੀਦਾ, ਧਰਨਿਆਂ ਤੇ ਵੀ ਆਉਣਾ ਚਾਹੀਦਾ?
ਠੀਕ ਆ, ਉਹਨਾਂ ਨੂੰ ਉਹ ਆਪਦਾ ਰੋਸ ਦਿਖਾ ਰਹੇ ਨੇ, ਕਿਉਂਕਿ ਜਿਸ ਸਰਕਾਰ ਨੇ ਐਡਾ ਵੱਡਾ ਸਨਮਾਨ ਦਿੱਤਾ ਹੈ ਤੇ ਉਹ ਉਹਨਾਂ ਦੇ ਬਜ਼ੁਰਗਾਂ ਦੀ, ਉਹਨਾਂ ਦੇ ਲੋਕਾਂ ਦੀ ਗੱਲ ਨਹੀਂ ਉਹ ਮੰਨਣ ਨੂੰ ਤਿਆਰ। ਇਸ ਕਰਕੇ ਉਹ ਰੋਸ ਵਜੋਂ ਉਹ ਠੀਕ ਦੇ ਰਹੇ ਨੇ, ਆਪਣੇ ਜਿਹੜੇ ਅਵਾਰਡ ਨੇ ਉਹ ਠੀਕ ਵਾਪਸ ਕਰ ਰਹੇ ਨੇ।
ਤੁਸੀਂ ਕੀ ਮੰਨਦੇ ਹੋ?
ਜਿਹੜੇ ਤਾਂ ਸਾਡੇ ਖਿਡਾਰੀ ਜਾਂ ਇੰਡੀਵਿਜੂਅਲ ਲੋਕ ਜਿਨ੍ਹਾਂ ਨੇ ਆਪ ਦੀ ਕੋਈ ਮਤਲਬ ਕੋਈ ਆਪ ਦੀ ਕ੍ਰੈਡੀਬਿਲਟੀ ਕਰਕੇ, ਆਪ ਦੀ ਕਿਸੇ ਹੈਸੀਅਤ ਕਰਕੇ ਉਹਨਾਂ ਨੇ ਮੈਡਲ ਪ੍ਰਾਪਤ ਕੀਤੇ ਹੈ, ਉਹ ਜਿਹੜੇ ਵਾਪਸ ਕਰ ਰਹੇ ਹੈ ਉਹ ਧੰਨਤਾ ਦੇ ਯੋਗ ਹੈ, ਕਿਉਂਕਿ ਉਹਨਾਂ ਨੇ ਇੱਕ ਮਤਲਬ ਕਿਸਾਨੀ ਨਾਲ ਹਮਦਰਦੀ ਦਿਖਾਈ ਹੈ। ਪਰ ਜਿਹੜੇ ਬਾਦਲ ਵਾਪਸ ਕਰ ਰਹੇ, ਉਹ ਬਾਦਲ ਦੱਸੇ ਵੀ ਕਾਹਦੇ ਵਾਸਤੇ ਮਿਲੇ ਸੀ ਉਹਨੂੰ? ਉਹਨੂੰ ਸਾਡੇ ਲੋਕਾਂ ਨੂੰ ਉਜਾੜਨ ਵਾਸਤੇ ਮਿਲੇ ਸੀ, ਪੰਜਾਬ ਨੂੰ ਉਜਾੜਨ ਵਾਸਤੇ ਅਵਾਰਡ ਮਿਲੇ ਸੀ, ਉਹ ਅਵਾਰਡ ਵਾਪਸ ਕਰ ਰਿਹਾ।
ਤੇ ਸਿੰਘ ਢੀਂਡਸਾ ਨੇ, ਉਹਨਾਂ ਨੇ ਵੀ ਵਾਪਸ ਕਰਤਾ।
ਹਾਂ, ਉਹ ਵੀ ਸੁਖਦੇਵ ਸਿੰਘ ਢੀਂਡਸਾ ਵੀ, ਉਹਨਾਂ ਨੂੰ ਇਹ ਤਾਂ ਦੱਸਣ ਵੀ ਅਵਾਰਡ ਮਿਲੇ ਕਾਹਦੇ ਵਾਸਤੇ ਸੀ, ਕੀ ਖਾਸੀਅਤ ਸੀ, ਕੀ ਉਹਨਾਂ ਨੇ ਕਰਤਾ ਪੰਜਾਬ ਵਾਸਤੇ, ਲੋਕਾਂ ਵਾਸਤੇ ਕੀ ਕੀਤਾ। ਉਹ ਅਵਾਰਡ ਉਹਨਾਂ ਨੂੰ ਪੰਜਾਬ ਨੂੰ ਉਜਾੜਨ ਵਾਸਤੇ ਮਿਲੇ ਸੀ, ਉਹਨਾਂ ਨੇ ਪੰਜਾਬ ਉਜਾੜਿਆ। ਅੱਜ ਉਹੀ ਅਵਾਰਡ ਉਹ ਵਾਪਸ ਕਰ ਰਹੇ ਹੈ। ਉਹਨਾਂ ਦੇ ਅਵਾਰਡ ਵਾਪਸ ਕਰਨਾ, ਪੰਜਾਬ ਹੁਣ ਜਿਹੜਾ ਉਹ ਉਜਾੜ ਕੇ ਗਿਆ, ਉਹ ਜਿਹੜਾ ਬਸ ਨਹੀਂ ਸਕਦਾ। ਇਹ ਤਾਂ ਹੁਣ ਸਾਡੀਆਂ ਜਥੇਬੰਦੀਆਂ ਤੇ ਲੋਕ ਤੈਅ ਕਰਨਗੇ ਕਿ ਪੰਜਾਬ ਅਸੀਂ।
ਸਵਾਲ ਆ ਹੁਣ ਮੋਦੀ ਸਰਕਾਰ ਨੂੰ ਅੜੀਅਲ ਰਵੱਈਆ ਉਹਨਾਂ ਦਾ ਨਾ, ਲੰਮਾ ਸੰਘਰਸ਼ ਜਾ ਵੜਿਆ, ਤੇ ਹੁਣ ਕੀ ਕਹਿਣਾ ਚਾਹੀਏ ਜਿਹੜੀ ਹੁਣ ਲਾਸਟ ਜਿਹੜੀ ਆ ਮੀਟਿੰਗ ਆ, ਕੱਲ ਵੀ ਮੀਟਿੰਗ ਆ?
ਸਾਨੂੰ ਤਾਂ ਪੂਰੀ ਆਸ ਹੈ ਹਮੇਸ਼ਾ ਹੀ, ਜਿਹੜੇ ਪਰਜਾ ਹੁੰਦੀ ਹੈ ਉਹਨੂੰ ਜਿਹੜਾ ਦੇਸ਼ ਦਾ ਰਾਜਾ ਹੁੰਦਾ ਉਹਦੇ ਤੋਂ ਆਸ ਹੁੰਦੀ ਹੈ। ਅੱਜ ਜੋ ਮੋਦੀ ਤਖਤੇ ਤੇ ਬੈਠਾ ਉਹ ਤੋਂ ਪੂਰੀ ਆਸ ਹੈ ਲੋਕਾਂ ਨੂੰ। ਅਸੀਂ ਸ਼ਾਂਤੀ ਚਾਹੁੰਦੇ ਹਾਂ ਕਿ ਇਸ ਕਾਨੂੰਨ ਦਾ ਜਿਹੜੇ ਤਿੰਨੇ ਵਾਪਸ ਲੈ ਕੇ, ਬਿਜਲੀ ਕਾਨੂੰਨ ਵਾਪਸ ਲੈ ਕੇ ਕੱਲ ਨੂੰ ਇਹਦਾ ਅੰਤ ਕਰ ਦੇਣਾ ਚਾਹੀਦਾ। ਪਰ ਜੇਕਰ ਉਹ ਨਹੀਂ ਕਰਦਾ, ਸਾਨੂੰ ਸ਼ੱਕ ਹੈ ਹਜੇ ਵੀ, ਕਿਉਂਕਿ ਉਹ ਤਾਰਪਿੰਡੋ ਕਰ ਰਹੇ ਆ ਜਦੋਂ ਕੋਈ ਬਿਆਨ ਦਿੰਦਾ, ਕੋਈ ਬਿਆਨ ਦਿੰਦਾ। ਪਰ ਇਹ ਜਿਹੜਾ ਹੈ ਲੋਕਾਂ ਦਾ ਸੰਘਰਸ਼ ਬਣ ਚੁੱਕਿਆ। ਇਹ ਹੁਣ ਜਿੰਨਾ ਉਹ ਟਾਈਮ ਲਾਊਗਾ, ਇਹ ਗੰਢ ਹੋਰ ਪਚੀਦਾ ਹੁੰਦੀ ਜਾਊ। ਇਹ ਉਹਦੇ ਵਾਸਤੇ, ਉਹਦੇ ਤਖਤੇ ਵਾਸਤੇ ਵੀ ਖਤਰਾ ਹੈ ਤੇ ਇਹ ਦੇਸ਼ ਵਾਸਤੇ ਵੀ ਠੀਕ ਨਹੀਂ ਜਿਹੜਾ ਇਹ ਕਰ ਰਿਹਾ ਹੈ।
ਪਰਜਾ ਦੀ ਗੱਲ ਕੀਤੀ ਗਈ ਹੈ ਵੀਰ ਨੇ, ਜਿਹੜਾ ਰਾਜਾ ਨੂੰ ਮੰਨ ਲੈਣੀ ਚਾਹੀਦੀ ਹੈ ਗੱਲ। ਹੁਣ ਸੰਘਰਸ਼ ਆ ਜਿਹੜਾ ਇਹ ਤਿੱਖਾ ਵੀ ਹੋ ਗਿਆ ਤਾਂ ਲੰਮਾ ਵੀ ਹੋ ਗਿਆ, ਪਰ ਲੋਕ ਆ ਜਿਹੜੇ ਉਹ ਪਿੱਛੇ ਨਹੀਂ ਹਟ ਰਹੇ। ਹੁਣ ਮੋਦੀ ਨੂੰ ਗੋਡਨੇ ਟੇਕਣੇ ਪੈਣਗੇ, ਇਹ ਗੱਲਾਂ ਕਹਿ ਰਹੇ ਆ ਲੋਕ। ਆ ਗਏ ਇਸ ਸ਼ਾਮਲ ਹੋ ਗਏ। ਹੁਣ ਵੱਡੇ ਏਜੰਸੀਆਂ ਵੀ ਜਿਹੜੇ ਯੂਨੀਅਨਾਂ ਵਿੱਚ ਜਿਹੜੀਆਂ ਕਈ ਯੂਨੀਅਨ ਅੱਜ ਇਸ ਧਰਨੇ ਦੇ ਵਿੱਚ ਸ਼ਾਮਲ ਹੋਈਆਂ। ਛੋਟੇ ਛੋਟੇ ਬੱਚੇ ਵੀ।
ਔਰਤਾਂ ਤੋਂ ਲੈ ਕੇ ਬੱਚੇ ਤੱਕ ਹੁਣ ਇਸ ਸੰਘਰਸ਼ ਦੇ ਵਿੱਚ ਨਾਲ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਸ਼ਾਮਲ ਹੋ ਗਏ।
ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਮਰ ਗਿਆ, ਮੁਰਦਾਬਾਦ। ਮੋਦੀ ਮਰ ਗਿਆ, ਹਾਏ। ਮੋਦੀ ਮਰ ਗਿਆ, ਹਾਏ। ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਸੋਹਣਾ ਉਪਰਾਲਾ ਕੀਤਾ ਜਾ ਰਿਹਾ ਹੈ ਖਾਲਸਾ ਜੀ ਵੱਲੋਂ, ਜਿਹੜੇ ਖਾਣ ਪੀਣ ਦੀਆਂ ਲੱਗਣ ਦੀਆਂ ਚੀਜ਼ਾਂ ਜਿਹੜੀਆਂ ਵੇਸਟਿੰਗ ਆ, ਉਹ ਚੱਕ ਕੇ ਸਫਾਈ ਕੀਤੀ ਜਾ ਰਹੀ ਹੈ। ਨਾਲ ਨਾਲ ਇਹ ਵੀ ਕੰਮ ਵਧੀਆ ਉਪਰਾਲਾ ਕੀਤਾ ਜਾ ਰਿਹਾ। ਕਿਸ ਤਰ੍ਹਾਂ ਤੁਸੀਂ ਦੇਖਿਆ ਜਿਹੜਾ ਲੋਕਾਂ ਦੇ ਵਿੱਚ ਰੋਸ ਆ ਮੋਦੀ ਸਰਕਾਰ ਦੇ ਖਿਲਾਫ, ਹੁਣ ਜਿਹੜਾ ਇਹ ਧਰਨਾ ਪ੍ਰਦਰਸ਼ਨ ਆ ਜਿਹੜਾ ਹੋਰ ਤਿੱਖਾ ਸੰਘਰਸ਼ ਕੀਤਾ ਜਾ ਰਿਹਾ, ਪਰ ਲੋਕਾਂ ਦਾ ਇਹੀ ਰੋਸ, ਹੁਣ ਲੋਕ ਆ, ਜਥੇਬੰਦੀਆਂ ਹੋਰ ਵੀ ਕਿਸਾਨਾਂ ਦੇ ਨਾਲ ਆ ਕੇ ਜੁੜ ਗਈਆਂ। ਇਹ ਇਕੱਲਾ ਹੁਣ ਕਿਸਾਨੀ ਨਹੀਂ ਰਿਹਾ ਦਰਦ, ਜਿਹੜਾ ਵੀ ਰੋਟੀ ਵੀਰ ਖਾਂਦਾ ਉਹ ਸਾਰੇ ਇਸ ਦਰਦ ਦੇ ਵਿੱਚ ਸ਼ਾਮਲ ਆ। ਮੈਂ ਦਿਨੇਸ਼ ਸ਼ਰਮਾ, Now Punjab, Bathinda.